ਅਮਰੀਕਾ ਦੌਰੇ ਤੇ ਪ੍ਰਧਾਨ ਮੰਤਰੀ ਮੋਦੀ ਦਾ ਪ੍ਰਵਾਸੀ ਭਾਰਤੀਆਂ ਲਈ ਵੱਡਾ ਐਲਾਨ। ਬੋਲੇ, ਹੁਣ H1B visa ਨੂੰ ਰੀਨਿਊ ਕਰਵਾਉਣ ਲਈ ਨਹੀਂ ਜਾਣਾ ਪਏਗਾ ਵਾਪਸ, ਯੂਐਸ 'ਚ ਹੀ ਹੋਏਗਾ ਰੀਨਿਊ। ਅਮਰੀਕਾ 'ਚ ਭਾਰਤੀਆਂ ਨੂੰ ਸੰਬੋਧਨ ਕਰਨ ਦੌਰਾਨ ਬੋਲੇ ਪੀਐਮ ਮੋਦੀ, ਦੁਨੀਆ ਦੀਆਂ ਵੱਡੀਆਂ ਕੰਪਨੀਆਂ ਦੀ ਅਗਵਾਈ ਕਰ ਰਿਹਾ ਹੈ ਇੰਡੀਅਨ ਟੈਲੈਂਟ। ਭਾਰਤ ਦੇ ਵਿੱਚ ਆਪਣਾ ਗਲੋਬਲ ਫਿਨਟੈਕ ਸੈਂਟਰ ਖੋਲੇਗਾ ਗੂਗਲ। ਬੋਇੰਗ ਦੇ ਵਿੱਚ 100 ਅਰਬ ਡਾਲਰ ਦੇ ਨਿਵੇਸ਼ ਦੀ ਵੀ ਕੀਤੀ ਘੋਸ਼ਣਾ। ਪੀਐਮ ਮੋਦੀ ਨੇ ਅਮਰੀਕਾ ਦੇ ਕਾਰੋਬਾਰੀਆਂ ਨੂੰ ਭਾਰਤ 'ਚ ਨਿਵੇਸ਼ ਕਰਨ ਦਾ ਦਿੱਤਾ ਸੱਦਾ, ਕਿਹਾ ਹੁਣ ਮੇਕ ਫਾਰ ਵਰਲਡ ਦੀ ਵਾਰੀ। ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਨੇ ਪੀਐਮ ਮੋਦੀ ਨੂੰ ਤੋਹਫੇ 'ਚ ਦਿੱਤੀ ਵਿਸ਼ੇਸ਼ ਟੀ-ਸ਼ਰਟ, ਜਿਸ 'ਚ ਲਿਖਿਆ ਹੋਇਆ ਹੈ "The future is AI, America and India." America ਤੋਂ ਬਾਅਦ ਮਿਸਰ ਲਈ ਰਵਾਨਾ ਹੋਏ ਪ੍ਰਧਾਨ ਮੰਤਰੀ ਮੋਦੀ। ਮਿਸਰ ਦੇ ਰਾਸ਼ਟਰਪਤੀ ਅਲ-ਸੀਸੀ ਨਾਲ ਕਰਨਗੇ ਮੁਲਾਕਾਤ। ਉੱਥੋਂ ਦੇ ਮੰਤਰੀਆਂ ਦੇ ਸਮੂਹ ਵੱਲੋਂ ਗਠਿਤ ਇੰਡੀਆ ਯੂਨਿਟ ਨਾਲ ਵੀ ਕਰਨਗੇ ਗੱਲਬਾਤ। 2024 ਦੀਆਂ ਲੋਕ ਸਭਾ ਚੋਣਾਂ ਰਲ ਕੇ ਲੜਨਗੇ ਵਿਰੋਧੀ ਦਲ। ਪਟਨਾ ਮੀਟਿੰਗ ਦੇ ਵਿੱਚ ਵਿਰੋਧੀ ਦਲਾਂ ਵਿਚਾਲੇ ਬਣੀ ਸਹਿਮਤੀ। ਹੁਣ ਅਗਲੀ ਰਣਨੀਤੀ ਤੈਅ ਕਰਨ ਲਈ 10 ਤੋਂ 12 ਜੁਲਾਈ ਵਿਚਾਲੇ ਸ਼ਿਮਲਾ 'ਚ ਬੈਠਕ। ਆਰਡੀਨੈਂਸ ਤੇ ਕਾਂਗਰਸ ਵੱਲੋਂ ਸਟੈਂਡ ਕਲੀਅਰ ਨਾ ਕਰਨ ਤੇ ਭੜਕੀ ਆਮ ਆਦਮੀ ਪਾਰਟੀ। ਵਿਰੋਧੀ ਦਲਾਂ ਦੀ ਏਕਤਾ ਮੁਹਿੰਮ ਤੋਂ ਕੀਤਾ ਕਿਨਾਰਾ। ਕਿਹਾ, ਕਾਂਗਰਸ ਦੀ ਮੌਜੂਦਗੀ ਵਾਲੀ ਬੈਠਕ 'ਚ ਸ਼ਾਮਲ ਹੋਣਾ ਮੁਸ਼ਕਿਲ। ਕਾਂਗਰਸ ਅਤੇ ਆਮ ਆਦਮੀ ਪਾਰਟੀ ਵਿਚਾਲੇ ਇੱਕ ਦੂਜੇ ਨੂੰ ਬੀਜੇਪੀ ਦੀ ਬੀ ਟੀਮ ਕਹਿਣ ਦੀ ਛਿੜੀ ਜੰਗ। ਪ੍ਰਤਾਪ ਬਾਜਵਾ ਬੋਲੇ, ਸਾਬਿਤ ਹੋਇਆ ਆਮ ਆਦਮੀ ਪਾਰਟੀ ਹੈ ਬੀਜੇਪੀ ਦੀ ਬੀ ਟੀਮ। ਵਿਰੋਧੀ ਧਿਰ ਦੀ ਏਕਤਾ ਨੂੰ ਨੁਕਸਾਨ ਪਹੁੰਚਾਉਣ ਦਾ ਆਮ ਆਦਮੀ ਪਾਰਟੀ ਦਾ ਨਾਪਾਕ ਏਜੰਡਾ ਹੋਇਆ ਬੇਨਕਾਬ। ਪ੍ਰਤਾਪ ਬਾਜਵਾ ਤੇ ਆਮ ਆਦਮੀ ਪਾਰਟੀ ਦੇ ਬੁਲਾਰੇ ਮਲਵਿੰਦਰ ਕੰਗ ਦਾ ਪਲਟਵਾਰ। ਕਿਹਾ, ਕੇਂਦਰ ਦੇ ਆਰਡੀਨੈਂਸ ਨੂੰ ਕਾਂਗਰਸ ਦੀ ਅਸਿੱਧੀ ਹਮਾਇਤ, ਕਾਂਗਰਸ ਹੀ ਹੈ ਬੀਜੇਪੀ ਦੀ ਰੈਪਲਿਕਾ। ਵਿਰੋਧੀ ਪਾਰਟੀਆਂ ਦੀ ਇਕਜੁੱਟਤਾ ਤੇ ਅਮਿਤ ਸ਼ਾਹ ਨੇ ਕੱਸਿਆ ਤੰਜ। ਬੋਲੇ, ਪਟਨਾ 'ਚ ਹੋਇਆ ਫੋਟੋ ਸੈਸ਼ਨ, ਜਿੰਨੇ ਮਰਜ਼ੀ ਹੱਥ ਮਿਲਾ ਲਓ ਪਰ ਏਕਤਾ ਸੰਭਵ ਨਹੀਂ। 2024 'ਚ ਫਿਰ ਤੋਂ ਨਰਿੰਦਰ ਮੋਦੀ ਦੇ ਪ੍ਰਧਾਨ ਮੰਤਰੀ ਬਣਨ ਦਾ ਕੀਤਾ ਦਾਅਵਾ। ਕੇਂਦਰੀ ਮੰਤਰੀ ਸਮ੍ਰਿਤੀ ਇਰਾਨੀ ਨੇ ਵਿਰੋਧੀਆਂ ਦੀ ਏਕਤਾ ਨੂੰ ਕਿਹਾ ਸਵਾਰਥ ਦਾ ਗੱਠਜੋੜ। ਕਿਹਾ, ਇੱਕ ਦੂਜੇ ਨਾਲ ਅੱਖ ਵੀ ਨਾ ਮਿਲਾਉਣ ਵਾਲੇ ਹੋਏ ਇਕੱਠੇ, ਇਹਨਾਂ ਦਾ ਮਕਸਦ ਦੇਸ਼ ਦੀ ਤਰੱਕੀ ਨੂੰ ਰੋਕਣਾ। ਮੋਦੀ ਸਰਕਾਰ ਦੇ 9 ਸਾਲ ਪੂਰੇ ਹੋਣ ਤੇ ਅੱਜ ਚੰਡੀਗੜ੍ਹ 'ਚ ਬੀਜੇਪੀ ਦੀ ਵੱਡੀ ਰੈਲੀ। ਰੱਖਿਆ ਮੰਤਰੀ ਰਾਜਨਾਥ ਸਿੰਘ ਭਰਨਗੇ ਹੁੰਕਾਰ। ਕੈਨੇਡਾ 'ਚ ਫਰਜ਼ੀਵਾੜੇ ਦਾ ਸ਼ਿਕਾਰ ਹੋਏ ਸਟੂਡੈਂਟਸ ਨਾਲ ਧੋਖਾਧੜੀ ਕਰਨ ਵਾਲਾ ਏਜੰਟ ਬ੍ਰਿਜੇਸ਼ ਮਿਸ਼ਰਾ ਗ੍ਰਿਫਤਾਰ। ਕੈਨੇਡਾ 'ਚ ਦਾਖਲ ਹੋਣ ਦੀ ਕਰ ਰਿਹਾ ਸੀ ਕੋਸ਼ਿਸ਼, ਬਾਰਡਰ ਸੁਰੱਖਿਆ ਏਜੰਸੀ ਨੇ ਕੀਤਾ ਗ੍ਰਿਫਤਾਰ। ਬ੍ਰਿਜੇਸ਼ ਮਿਸ਼ਰਾ ਤੇ ਕੈਨੇਡਾ 'ਚ ਵਿਦਿਆਰਥੀਆਂ ਨਾਲ ਧੋਖਾਧੜੀ ਦਾ ਮਾਮਲਾ ਕੀਤਾ ਗਿਆ ਦਰਜ। ਜਲੰਧਰ 'ਚ ਵੀ ਬ੍ਰਿਜੇਸ਼ ਮਿਸ਼ਰਾ ਤੇ ਕਈ ਮਾਮਲੇ ਨੇ ਦਰਜ।
ਪੁਲਿਸ ਨੇ ਇਸੇ ਸਾਲ ਬ੍ਰਿਜੇਸ਼ ਦੇ ਪਾਰਟਨਰ ਨੂੰ ਕੀਤਾ ਸੀ ਗ੍ਰਿਫਤਾਰ। ਮਿਸ਼ਰਾ ਦੇ ਫਰਾਰ ਹੋਣ ਦੇ ਚਲਦੇ ਲੁੱਕਆਊਟ ਸਰਕੂਲਰ ਕੀਤਾ ਗਿਆ ਸੀ ਜਾਰੀ। ਕੈਨੇਡਾ 'ਚ ਏਜੰਟਾਂ ਦੀ ਧੋਖਾਧੜੀ ਦਾ ਸ਼ਿਕਾਰ ਹੋਏ ਵਿਦਿਆਰਥੀਆਂ ਨੇ ਸੀਐਮ ਮਾਨ ਨੂੰ ਲਿਖੀ ਚਿੱਠੀ। ਚਿੱਠੀ ਲਿਖ ਕੇ ਮੁੱਖ ਮੰਤਰੀ ਤੋਂ ਮਦਦ ਦੀ ਕੀਤੀ ਮੰਗ। ਜਾਂਚ ਲਈ ਟਾਸਕ ਫੋਰਸ ਬਣਾਉਣ ਦੀ ਕੀਤੀ ਮੰਗ। ਵਿਦਿਆਰਥੀਆਂ ਨੇ ਸੀਐਮ ਮਾਨ ਤੋਂ ਕੈਨੇਡੀਅਨ ਏਜੰਸੀਆਂ ਕੋਲ ਵਿਦਿਆਰਥੀਆਂ ਦਾ ਪੱਖ ਰੱਖਣ ਦੀ ਕੀਤੀ ਅਪੀਲ। ਫਰਜ਼ੀ ਟਰੈਵਲ ਏਜੰਟਾਂ ਖਿਲਾਫ ਵੀ ਸਖਤ ਕਾਰਵਾਈ ਦੀ ਮੰਗ। ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਤੇ ਭੜਕੇ ਰਾਜੋਆਣਾ। ਫੇਸਬੁੱਕ ਪੋਸਟ ਪਾ ਕੇ ਲਿਖਿਆ, ਤੁਹਾਡੀ ਦਿੱਲੀ ਨਾਲ ਯਾਰੀ ਲੱਗਦੀ ਹੈ ਪੰਥ ਨਾਲ ਗੱਦਾਰੀ। ਵੀਰਵਾਰ ਨੂੰ ਗਿਆਨੀ ਹਰਪ੍ਰੀਤ ਸਿੰਘ ਨੇ ਦਿੱਲੀ ਨਾਲ ਯਾਰੀ ਦੀ ਕਹੀ ਸੀ ਗੱਲ। ਗਿਆਨੀ ਹਰਪ੍ਰੀਤ ਸਿੰਘ ਦੇ ਦਿੱਲੀ ਨਾਲ ਯਾਰੀ ਵਾਲੇ ਬਿਆਨ ਤੇ ਵਲਟੋਹਾ ਦਾ ਵਾਰ, ਕਿਹਾ ਜਥੇਦਾਰ ਦੀ ਦਿੱਲੀ 'ਚ ਸੀ ਬਥੇਰੀ ਸਾਂਝ, ਸਿਵਾਏ ਭਾਸ਼ਣਾਂ ਤੋਂ ਜਥੇਦਾਰ ਨੇ ਕੁਝ ਨਹੀਂ ਕੀਤਾ। ਭਾਖੜਾ ਡੈਮ 'ਚ ਵਧਿਆ ਪਾਣੀ ਦਾ ਪੱਧਰ। ਬੀਬੀਐਮਬੀ ਵੱਲੋਂ ਪੜਾਅਵਾਰ 5000 ਕਿਊਸਕ ਪਾਣੀ ਛੱਡਣ ਦਾ ਫੈਸਲਾ। ਰੋਜ਼ ਛੱਡਿਆ ਜਾਏਗਾ 500 ਕਿਊਸਕ ਪਾਣੀ। ਐਨਆਈਏ ਦਾ ਅੱਤਵਾਦੀਆਂ ਤੇ ਗੈਂਗਸਟਰਾਂ ਤੇ ਸ਼ਿਕੰਜਾ। ਪੰਜਾਬ ਤੇ ਹਰਿਆਣਾ ਦੇ 8 ਗੈਂਗਸਟਰਾਂ ਤੇ ਰੱਖਿਆ ਇਨਾਮ। ਅੱਤਵਾਦੀ ਅਰਸ਼ਦੀਪ ਡਾਲਾ ਤੇ ਗੈਂਗਸਟਰ ਲੱਕੀ ਪਟਿਆਲ ਤੇ 5 ਲੱਖ ਦਾ ਇਨਾਮ। ਫਿਰੋਜ਼ਪੁਰ 'ਚ ਬਦਮਾਸ਼ਾਂ ਨੇ ਵਰਾਈਆਂ ਆੜ੍ਹਤੀਏ ਦੀ ਦੁਕਾਨ ਤੇ ਗੋਲੀਆਂ। ਦੁਕਾਨ ਤੇ ਬੈਠੇ ਸ਼ਖਸ ਦੀ ਮੌਤ। ਸੀਸੀਟੀਵੀ 'ਚ ਦਿਖੇ ਕਾਤਲ, ਪਰ ਅਜੇ ਗ੍ਰਿਫਤ ਤੋਂ ਬਾਹਰ। ਨਕੋਦਰ ਦੇ ਪਿੰਡ ਕੁਲਾਰਾਂ ਦੇ ਨੌਜਵਾਨ ਦੀ ਹਸਪਤਾਲ 'ਚ ਇਲਾਜ ਦੌਰਾਨ ਮੌਤ। 1.5 ਮਹੀਨੇ ਪਹਿਲਾਂ ਤੇਜ਼ਧਾਰ ਹਥਿਆਰਾਂ ਨਾਲ ਹੋਇਆ ਸੀ ਜ਼ਖਮੀ। ਰੰਜਿਸ਼ ਦੇ ਚਲਦੇ ਕੁਝ ਬਦਮਾਸ਼ਾਂ ਨੇ ਕੀਤਾ ਸੀ ਹਮਲਾ। ਹੁਸ਼ਿਆਰਪੁਰ 'ਚ ਪੁਲਿਸ ਨੇ ਚਲਾਇਆ ਵੱਡਾ ਸਰਚ ਆਪਰੇਸ਼ਨ। ਗੈਂਗਸਟਰਾਂ ਦੇ ਲੁਕੇ ਹੋਣ ਦੇ ਇਨਪੁਟ ਤੇ ਖੰਗਾਲਿਆ ਪੂਰਾ ਇਲਾਕਾ, ਪਰ ਨਹੀਂ ਮਿਲੀ ਕੋਈ ਕਾਮਯਾਬੀ। ਖਾਲੀ ਹੱਥ ਪਰਤੀ ਪੁਲਿਸ। ਲੁਧਿਆਣਾ ਦੀ ਸੀਐਮਐਸ ਕੰਪਨੀ 'ਚ ਲੁੱਟ ਤੋਂ ਬਾਅਦ ਪੁਲਿਸ ਦਾ ਮੈਗਾ ਆਪਰੇਸ਼ਨ। ਪੰਜਾਬ ਭਰ 'ਚ ਚੈੱਕ ਕੀਤੇ ਗਏ ਏਟੀਐਮ, ਪੈਟਰੋਲ ਪੰਪਾਂ ਤੇ ਵੀ ਸੁਰੱਖਿਆ ਦਾ ਲਿਆ ਜਾਇਜ਼ਾ। ਜੰਡਿਆਲਾ ਗੁਰੂ 'ਚ ਦੋ ਅਣਪਛਾਤਿਆਂ ਨੇ ਇੱਕ ਘਰ ਦੇ ਗੇਟ ਤੇ ਚਲਾਈਆਂ ਗੋਲੀਆਂ। 5 ਰਾਊਂਡ ਫਾਇਰਿੰਗ ਕਰਕੇ ਫਰਾਰ ਹੋਏ ਬਾਈਕ ਸਵਾਰ। ਅੰਮ੍ਰਿਤਸਰ 'ਚ ਹੋਟਲ ਦੀ ਭਾਈਵਾਲੀ ਨੂੰ ਲੈ ਕੇ ਪਤੀ ਪਤਨੀ ਆਪਸ 'ਚ ਭਿੜੇ। ਹੋਟਲ 'ਚ ਪੁੱਤਰ ਵੱਲੋਂ ਮਤਰੇਏ ਪਿਓ ਦੀ ਕੀਤੀ ਗਈ ਕੁੱਟਮਾਰ, ਵੀਡੀਓ ਵੀ ਆਈ ਸਾਹਮਣੇ। ਨਾਭਾ ਦੇ ਇੱਕ ਘਰ 'ਚ ਗੈਸ ਲੀਕ ਹੋਣ ਕਾਰਨ ਸਿਲੰਡਰ 'ਚ ਹੋਇਆ ਧਮਾਕਾ। ਰਸੋਈ 'ਚ ਮੌਜੂਦ ਦੋ ਮਹਿਲਾਵਾਂ ਤੇ ਦੋ ਬੱਚੇ ਹੋਏ ਜ਼ਖਮੀ। ਪਰਿਵਾਰ ਨੇ ਗੈਸ ਏਜੰਸੀ ਖਿਲਾਫ ਕਾਰਵਾਈ ਦੀ ਕੀਤੀ ਮੰਗ। ਜਲੰਧਰ ਦੇ ਰੁੜਕੀ ਪਿੰਡ ਨੇੜੇ ਦੋ ਕਾਰਾਂ ਦੀ ਜ਼ਬਰਦਸਤ ਟੱਕਰ। ਬੇਕਾਬੂ ਹੋ ਕੇ ਬਿਜਲੀ ਦੇ ਖੰਭੇ ਨਾਲ ਟਕਰਾਈਆਂ ਗੱਡੀਆਂ। ਕਾਰ ਸਵਾਰਾਂ ਨੂੰ ਲੱਗੀਆਂ ਮਾਮੂਲੀ ਸੱਟਾਂ। ਲੁਧਿਆਣਾ ਦੇ ਸ਼ਾਸਤਰੀ ਨਗਰ 'ਚ ਟਰੈਕਟਰ ਟਰਾਲੀ ਹੇਠਾਂ ਆਇਆ ਐਕਟਿਵਾ ਸਵਾਰ, ਮੌਕੇ ਤੇ ਹੋਈ ਮੌਤ। ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ। ਬਟਾਲਾ ਬਾਈਪਾਸ ਤੇ ਦੋ ਟਰੱਕਾਂ ਦੀ ਹੋਈ ਟੱਕਰ। ਕਰਿਆਨੇ ਦੇ ਸਮਾਨ ਨਾਲ ਭਰਿਆ ਟਰੱਕ ਪਲਟਿਆ। ਟਰੱਕ ਡਰਾਈਵਰ ਨੂੰ ਲੱਗੀਆਂ ਮਾਮੂਲੀ ਸੱਟਾਂ।
ਲੁਧਿਆਣਾ 'ਚ ਐਸਟੀਐਫ ਨੇ ਨਸ਼ਿਆਂ ਖਿਲਾਫ ਜਾਗਰੂਕਤਾ ਫੈਲਾਉਣ ਲਈ ਕੀਤਾ ਕੈਂਡਲ ਮਾਰਚ, ਨੁੱਕੜ ਨਾਟਕ ਵੀ ਖੇਡਿਆ, ਨੌਜਵਾਨਾਂ ਨੂੰ ਨਸ਼ੇ ਛੱਡਣ ਦੀ ਕੀਤੀ ਅਪੀਲ। ਜਲੰਧਰ 'ਚ ਤਿੰਨ ਹਥਿਆਰਬੰਦ ਬਦਮਾਸ਼ਾਂ ਨੇ ਕੋਰੀਅਰ ਕੰਪਨੀ ਦੇ ਮੁਲਾਜ਼ਮਾਂ ਨੂੰ ਬਣਾਇਆ ਨਿਸ਼ਾਨਾ, ਬੰਦੂਕ ਦੀ ਨੋਕ ਤੇ ਲੁੱਟੇ ਮੋਬਾਈਲ ਤੇ 3,30,000 ਦੀ ਨਕਦੀ, ਮੁਲਾਜ਼ਮਾਂ ਨੂੰ ਜਾਨੋਂ ਮਾਰਨ ਦੀ ਵੀ ਦਿੱਤੀ ਧਮਕੀ। ਜਲੰਧਰ ਦੇ ਪਿੰਡ ਨਿਜਰਾਂ 'ਚ ਚੋਰਾਂ ਨੇ ਇੱਕੋ ਰਾਤ ਚੋਰੀ ਦੀਆਂ ਚਾਰ ਵਾਰਦਾਤਾਂ ਨੂੰ ਦਿੱਤਾ ਅੰਜਾਮ, ਇੱਕ ਤੋਂ ਬਾਅਦ ਇੱਕ ਚਾਰ ਘਰਾਂ ਨੂੰ ਬਣਾਇਆ ਨਿਸ਼ਾਨਾ। ਸਵੇਰੇ 3-4 ਵਜੇ ਦੇ ਕਰੀਬ ਮੂੰਹ ਬੰਨੀ ਹਥਿਆਰਾਂ ਨਾਲ ਦੇਖੇ ਗਏ ਸਨ ਪੰਜ ਅਣਪਛਾਤੇ। ਚੰਡੀਗੜ੍ਹ ਦੇ ਇੰਡਸਟਰੀਅਲ ਏਰੀਆ 'ਚ ਡਰਾਈਵਰ ਨੇ ਮਾਲਕ ਦਾ ਟਰੱਕ ਕੀਤਾ ਚੋਰੀ, ਟਰੱਕ 'ਚ ਪਿਆ 20 ਲੱਖ ਦਾ ਮਾਲ ਵੀ ਲੈ ਕੇ ਹੋਇਆ ਫਰਾਰ। 4 ਦਿਨ ਪਹਿਲਾਂ ਕੰਮ ਤੇ ਰੱਖਿਆ ਸੀ ਡਰਾਈਵਰ। ਫਿਲੌਰ ਦੀ ਪੁਰਾਣੀ ਦਾਣਾ ਮੰਡੀ ਦੇ ਪੁਰਾਣੇ ਬਾਥਰੂਮਾਂ ਦੀ ਟੈਂਕੀ 'ਚੋਂ ਮਿਲੇ 21 ਜ਼ਿੰਦਾ ਕਾਰਤੂਸ, ਲੋਕਾਂ 'ਚ ਦਹਿਸ਼ਤ ਦਾ ਮਾਹੌਲ। ਮੌਕੇ ਤੇ ਪਹੁੰਚੇ ਪੁਲਿਸ ਨੇ ਕਬਜ਼ੇ 'ਚ ਲਏ ਕਾਰਤੂਸ। ਅੰਮ੍ਰਿਤਸਰ ਦੇ ਹੈਰੀਟੇਜ ਸਟਰੀਟ ਤੇ ਨਸ਼ੇ 'ਚ ਧੁੱਤ ਨੌਜਵਾਨਾਂ ਦੀ ਵੀਡੀਓ ਆਈ ਸਾਹਮਣੇ, ਸਥਾਨਕ ਲੋਕਾਂ ਨੇ ਨਸ਼ੇ ਤੇ 'ਚ ਝੂਮਦੇ ਨੌਜਵਾਨਾਂ ਨੂੰ ਭਜਾਇਆ। ਪਟਿਆਲਾ ਦੇ ਵਿੱਚ ਹਿੰਦੂ ਜਥੇਬੰਦੀਆਂ ਵੱਲੋਂ ਫਿਲਮ ਆਦਿ ਪੁਰਸ਼ ਦਾ ਵਿਰੋਧ, ਪੁਲਿਸ ਨੇ ਪ੍ਰਦਰਸ਼ਨਕਾਰੀਆਂ ਨੂੰ ਸਿਨੇਮਾ ਹਾਲ 'ਚ ਜਾਣ ਤੋਂ ਰੋਕਿਆ। ਪ੍ਰਦਰਸ਼ਨਕਾਰੀਆਂ ਤੇ ਪੁਲਿਸ ਵਿਚਾਲੇ ਹੋਈ ਧੱਕਾ ਮੁੱਕੀ। ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਨੇ ਰੋਪੜ ਦੇ ਬੇਲਾ ਬਹਿਰਾਮਪੁਰ ਤੱਕ ਬਣਨ ਵਾਲੀ ਸੜਕ ਦਾ ਰੱਖਿਆ ਨੀਂਹ ਪੱਥਰ, 4 ਕਰੋੜ 80 ਲੱਖ ਦੀ ਲਾਗਤ ਨਾਲ ਤਿਆਰ ਹੋਵੇਗੀ ਸੜਕ। ਖੰਨਾ 'ਚ ਭਗਵਾਨ ਜਗਨਨਾਥ ਰਥ ਯਾਤਰਾ 'ਚ ਇਕੱਠੇ ਦਿਖੇ ਕੈਬਨਿਟ ਮੰਤਰੀ ਬ੍ਰਹਮਸ਼ੰਕਰ ਜਿੰਪਾ ਤੇ ਸਾਬਕਾ ਮੰਤਰੀ ਗੁਰਕੀਰਤ ਸਿੰਘ ਕੋਟਲੀ। ਸਿਆਸਤ ਤੋਂ ਉੱਪਰ ਉੱਠ ਦੋਹਾਂ ਆਗੂਆਂ ਨੇ ਯਾਤਰਾ ਦੇ ਅੱਗੇ ਕੀਤੀ ਝਾੜੂ ਲਗਾਉਣ ਦੀ ਸੇਵਾ। ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨੇ ਮਲੋਟ 'ਚ ਵਾਟਰ ਵਰਕਸ ਦੇ ਨਿਰਮਾਣ ਕਾਰਜ ਦੀ ਕੀਤੀ ਸ਼ੁਰੂਆਤ, 5 ਲੱਖ ਦੀ ਲਾਗਤ ਨਾਲ ਤਿਆਰ ਹੋ ਰਿਹਾ ਪ੍ਰੋਜੈਕਟ। ਅਧਿਕਾਰੀਆਂ ਨਾਲ ਮੀਟਿੰਗ ਕਰ ਹਲਕੇ ਦੇ ਲੋਕਾਂ ਦੀਆਂ ਸੁਣੀਆਂ ਸਮੱਸਿਆਵਾਂ। 70 ਸਾਲ ਬਾਅਦ ਪਾਕਿਸਤਾਨ ਤੋਂ ਆਈ 90 ਸਾਲ ਦੀ ਬੇਬੇ, ਰੋਪੜ 'ਚ ਆਪਣੇ ਭਤੀਜਿਆਂ ਕੋਲ ਪਹੁੰਚੀ ਹਸ਼ਮਤ ਬੀਬੀ, ਰਿਸ਼ਤੇਦਾਰਾਂ ਨੇ ਢੋਲ ਢਮੱਕੇ ਨਾਲ ਕੀਤਾ ਸਵਾਗਤ। ਸਨੀ ਦਿਓਲ ਨੇ ਮਨਾਲੀ 'ਚ ਦਿੱਤੀ ਆਪਣੇ ਬੇਟੇ ਕਰਨ ਦਿਓਲ ਦੇ ਵਿਆਹ ਦੀ ਰਿਸੈਪਸ਼ਨ ਪਾਰਟੀ, ਪਿੰਡ ਦਸ਼ਾਲ ਦੇ ਲੋਕਾਂ ਨੂੰ ਖਾਸ ਤੌਰ ਤੇ ਦਿੱਤਾ ਗਿਆ ਸੱਦਾ। ਸਨੀ ਦਿਓਲ ਨੇ ਇਲਾਕਾ ਵਾਸੀਆਂ ਨਾਲ ਕੀਤਾ ਡਾਂਸ, ਪਾਰਟੀ 'ਚ ਸਨੀ ਦਿਓਲ ਤੇ ਹੋਰ ਪਰਿਵਾਰਕ ਮੈਂਬਰ ਹੋਏ ਸ਼ਾਮਲ।